ਹੈਲੋ ਹੈਲੋ।
ਹਾਂਜੀ ਵੀਰ ਜੀ।
ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਵੀਰੇ ਮੇਰੀ ਥੋੜ੍ਹੀ ਜਿਹੀ ਮਦਦ ਕੀਤੀ ਜਾਏ।
ਦੱਸੋ ਜੀ, ਹੁਕਮ ਕਰੋ।
ਹੁਕਮ ਨਹੀਂ, ਸਾਡੀ ਗਰੀਬਾਂ ਦੀ ਅਰਜ਼ੀ ਹੁੰਦੀ ਜੇ।
ਹੁਕਮ ਕਰੋ ਜੀ।
ਮੈਂ ਵੀਰੇ ਪਹਿਲਾਂ ਵੀ ਤੁਹਾਨੂੰ ਫੋਨ ਕੀਤਾ ਸੀ ਇੱਕ ਦਿਨ,
ਕਦ ਜੀ?
ਮੈਂ ਪੰਜ ਛੇ ਦਿਨ ਪਹਿਲਾਂ ਦੀ ਗੱਲ ਜੀ।
ਅੱਛਾ ਜੀ।
ਦੋ ਕੁ ਮਿੰਟ ਵੀਰ ਮਾੜਾ ਜਿਹਾ ਮੈਨੂੰ ਨਾ ਸਹੀ ਹੋ ਲੈਣ ਦਿਓ। ਅੱਛਾ ਵੀਰ, ਮੈਂ ਆਇਆ ਕਲਕੱਤਿਓਂ ਮੱਛੀ ਭਰ ਕੇ,
ਹਾਂਜੀ।
ਮੇਰੀ ਗੱਡੀ ਦੇ ਚਾਰ ਟਾਇਰ ਬਹਿ ਗਏ ਕਨੈਕਟਰ ਸਾਈਡ ਤੇ ਮਗਰ,
ਹਾਂਜੀ।
ਬਾਰਾਂ ਟਾਇਰੀ ਮੇਰੀ ਗੱਡੀ ਆ।
ਠੀਕ ਹੈ ਜੀ।
ਦੋ ਨੰਬਰ ਦੀ ਮੱਛੀ ਆਉਂਦੀ ਆ ਕਲਕੱਤਿਓਂ
ਕਲਕੱਤਿਓਂ ਦੋ ਨੰਬਰ ਦੀ ਕਿੱਥੇ ਵਾਸਤੇ ਜੀ?
ਇਲਾਹਾਬਾਦ ਵਾਸਤੇ।
ਯੂਪੀ ਦੀ, ਇਲਾਹਾਬਾਦ ਦੀ। ਅੱਛਾ ਜੀ।
ਠੀਕ ਆ ਵੀਰੇ, ਲਾਲ ਟੂ ਉਹਦਾ ਨਾਂ ਆ, ਨਾ ਤੇ ਹੁਣ ਫੋਨ ਲਾਲ ਟੂ ਮੁਸਲਮਾਨ ਆ,
ਹਾਂਜੀ। ਲਾਲ ਟੂ ਲਾ ਨਹੀਂ, ਟਰਾਂਸਪੋਰਟਰ ਆ, ਵਪਾਰੀ ਹੈ?
ਇਹ ਵਪਾਰੀ ਆ। ਟਰਾਂਸਪੋਰਟ ਵਾਲੇ ਨਾਲ ਮੇਰੀ ਗੱਲ ਹੋਈ, ਉਹਦਾ ਵੀ ਨਹੀਂ ਫੋਨ ਚੁੱਕਦਾ ਤੇ ਮੇਰਾ ਵੀ ਨਹੀਂ ਚੁੱਕਦਾ।
ਅੱਛਾ ਜੀ।
ਤੇ ਵੀਰੇ ਮੇਰੀ ਇੱਕ ਰਿਕਵੈਸਟ ਆ, ਸੱਤਰ ਹਜ਼ਾਰ ਰੁਪਈਆ, ਸੱਠ ਹਜ਼ਾਰ ਰੁਪਈਆ ਭਾੜਾ ਕੀਤਾ, ਇਹ ਸੱਠ ਨਹੀਂ ਅਠਵੰਜਾ ਹਜ਼ਾਰ ਰੁਪਈਆ ਭਾੜਾ ਲੱਗਾ ਸੀ।
ਅੱਛਾ ਜੀ।
ਤੇ ਭਾਜੀ ਸਾਢੇ ਸੱਤ ਹਜ਼ਾਰ ਰੁਪਈਆ ਟੋਲਾਂ ਦਾ ਸੀ।
ਉਹ ਟੋਲ ਅੱਡ ਹੁੰਦੇ ਨੇ ਜੀ?
ਟੋਲ ਇਹ ਦਿੰਦੇ ਨੇ ਪਾਲਟੀ ਵਾਲੇ ਹੀ।
ਅਠਵੰਜਾ ਅਠਵੰਜਾ ਤੇ ਸੱਤ ਪੈਂਹਠ ਹਜ਼ਾਰ ਹੋ ਗਿਆ।
ਮੱਛ ਹਾਂਜੀ। ਤੇ ਭਾਜੀ ਇਹਨੇ ਮੈਨੂੰ ਪੈਸਾ ਕੋਈ ਨਹੀਂ ਦਿੱਤਾ। ਉਦੋਂ ਮੈਂ ਕਲਕੱਤਿਓਂ ਤੇਲ ਤੂਲ ਪਾ ਕੇ ਫੜ ਫੁੜ ਕੇ ਤੇ ਮੈਂ ਆ ਗਿਆ। ਤੇ ਵੀਰ ਜੀ ਤੁਹਾਡੀਆਂ ਮੈਂ ਵੀਡੀਓ ਵੇਖਦਾ ਹੁੰਦਾ ਕੋਈ ਸਾਡੇ।
ਮੈਂ ਬਾਬਾ ਜੀ ਤੁਹਾਡੀ ਗੱਲ ਨਾਲ ਸਹਿਮਤ ਹਾਂ। ਤੁਸੀਂ ਪੈਂਹਠ ਹਜ਼ਾਰ ਰੁਪਈਏ 'ਚ ਕਲਕੱਤਿਓਂ ਗੱਡੀ ਯੂਪੀ ਇਲਾਹਾਬਾਦ ਦੀ ਭਰ ਲਈ ਜੀ।
ਹਾਂਜੀ।
ਉਦੋਂ ਬਾਅਦ 'ਚ ਗੱਡੀ ਜਾ ਕੇ ਇਲਾਹਾਬਾਦ ਖਾਲੀ ਕਰਤੀ।
ਮੈਂ ਮਤਲਬ ਖਾਲੀ ਪਤਾ ਕੀ ਹੋਇਆ, ਮੇਰੇ ਚਪਾਰਨ ਦੇ ਵਿੱਚ ਟਾਇਰ ਪਾਟ ਗਏ ਸੀ।
ਠੀਕ, ਕਿਹੜੀ ਗੱਡੀ ਆ ਤੁਹਾਡੇ ਕੋਲ ਜੀ?
ਮੇਰੇ ਕੋਲ ਬਾਰਾਂ ਚੱਕੀ ਗੱਡੀ ਆ।
ਬਾਰਾਂ ਚੱਕੀ, ਠੀਕ ਹੈ ਜੀ।
ਤੇ ਹੁਣ ਉੱਥੇ ਆਣ ਕੇ ਗੱਡੀ ਖਾਲੀ ਕਰ ਦਿੱਤੀ ਇਹਨੇ। ਪੰਜ ਹਜ਼ਾਰ ਰੁਪਈਆ ਸਾਨੂੰ ਹੱਥੀਂ ਦਿੱਤਾ। ਅਸੀਂ ਸਰਦਾਰ ਬੰਦੇ ਹਾਂ, ਆਪਾਂ ਝੂਠ ਨਹੀਂ ਮਾਰਦੇ।
ਨਹੀਂ, ਪੰਜ ਹਜ਼ਾਰ ਤੁਹਾਨੂੰ ਉਹਨੇ ਐਡਵਾਂਸ ਦੇਤਾ, ਸੱਠ ਰਹਿ ਗਿਆ ਆਪਣਾ।
ਆ ਉਹਨੇ ਮਤਲਬ ਕਿ ਪੰਜ ਹਜ਼ਾਰ ਰੁਪਈਆ ਉੱਥੇ ਇਲਾਹਾਬਾਦ ਆਣ ਕੇ ਮੈਨੂੰ ਕਹਿੰਦਾ ਤੂੰ ਗੱਡੀ ਗੁੱਡੀ ਭਰ ਲੈ, तो कोई बात नहीं है सरदार जी, माल बिकता है तो हम पैसा डाल देंगे।
ਅੱਛਾ।
ਨਾ ਹੁਣ ਪੈਸੇ ਪਾਉਣ ਡਿਆ, ਨਾ ਸਾਡਾ ਫੋਨ ਚੁੱਕਣ ਡਿਆ। ਤੇ ਵੀਰ ਹੁਣ ਕੋਈ ਨਾ ਕੋਈ ਤੇ
ਨਹੀਂ, ਤੁਹਾਨੂੰ ਕੁੱਲ ਸੱਠ ਹਜ਼ਾਰ ਚੋਂ ਪੰਜ ਹਜ਼ਾਰ ਰੁਪਈਆ ਮਿਲਿਆ ਜੀ?
ਮੈਨੂੰ ਪੰਜ ਹਜ਼ਾਰ ਰੁਪਈਆ ਇਹਨੇ ਦਿੱਤਾ ਜੀ।
ਸੱਠ ਹਜ਼ਾਰ, ਪੈਂਹਠ ਹਜ਼ਾਰ ਚੋਂ ਪੰਜ ਮਿਲ ਗਿਆ, ਸੱਠ ਹਜ਼ਾਰ ਲੈਣਾ ਹੈ।
ਅਠਵੰਜਾ ਹਜ਼ਾਰ ਰੁਪਈਆ ਮੇਰਾ ਰੇਟ ਲੱਗਾ ਸੀ ਜੇ।
ਸੱਤ ਹਜ਼ਾਰ ਟੂਲਾਂ ਦਾ ਪੈਂਹਠ ਹਜ਼ਾਰ ਹੋ ਗਿਆ ਜੀ।
ਪੰਜ ਹਾਂਜੀ, ਬਸ ਆਹ ਪੈਸੇ ਜੇ, ਉਹਦੇ ਵਿੱਚੋਂ ਪੰਜ ਹਜ਼ਾਰ ਰੁਪਈਆ ਇਹਨੇ ਮੈਨੂੰ ਨਗਦ ਦਿੱਤਾ ਤੇ ਹੋਰ ਇਹਨੇ ਮੈਨੂੰ ਕੋਈ ਪੈਸਾ ਨਹੀਂ ਦਿੱਤਾ।
ਸੱਠ ਹਜ਼ਾਰ ਲੈਣਾ ਹੈ।
ਆਹ ਬਾਕੀ ਪੈਸੇ ਲੈਣੇ ਜੀ ਇਹਦੇ ਕੋਲ।
ਇਹ ਕਿੰਨੇ ਟਾਈਮ ਦੀ ਗੱਲ ਹੋ ਗਈ ਜੀ?
ਇਹ ਭਾਜੀ ਘੱਟੋ ਘੱਟ ਡੇਢ ਮਹੀਨੇ ਦੀ ਗੱਲ ਜੇ।
ਨਾਲੇ ਤੁਸੀਂ ਉਦੋਂ ਕਹਿੰਦੇ ਸੀ, ਕਹਿੰਦੇ ਵੀ ਕੁਛ ਪਾਏ ਵੀ ਨੇ ਉਹਨੇ।
ਨਹੀਂ ਭਾਜੀ, ਕਹਿ ਨਹੀਂ ਪਾਏ, ਮੇਰੀ ਤੁਹਾਡੇ ਨਾਲ ਗੱਲ ਹੋਈ ਸੀ ਨਾ, ਮੈਨੂੰ ਕਹਿੰਦਾ ਸੀ ਕਿ ਪੈਸੇ ਪਾ ਦਿਆਂਗੇ, ਪਰ ਇਹਨੇ ਪਾਏ ਹੀ ਨਹੀਂ ਜੇ।
ਹਾਂ। ਨਹੀਂ, ਤੁਹਾਡੀ ਗੱਡੀ ਰੋਕਣ ਦਾ ਕਾਰਨ ਕੀ ਹੋਇਆ ਬਾਈ ਜੀ? ਉਹਨੇ ਜਿਹੜੀ ਪੇਮੈਂਟ ਰੋਕੀ ਆ ਉਹਦਾ ਕਾਰਨ ਕੀ ਹੈ?
ਭਾਜੀ ਕਾਰਨ ਪਤਾ ਕੀ ਜੇ, ਮੈਂ ਅਸਲੀਅਤ ਗੱਲ ਤੁਹਾਨੂੰ ਦੱਸਾਂ, ਅਸੀਂ ਮੱਛੀ ਲੱਦ ਕੇ ਆਏ ਹਾਂ, ਨਿੰਮੀਆਂ ਘਾਟ ਲਾਗੇ ਆਣ ਕੇ ਟਾਇਰ ਪੈਂਚਰ ਹੋਏ, ਚਲੋ ਟਾਇਰਾਂ ਨੂੰ ਪੈਂਚਰ ਲਵਾਇਆ।
ਹਾਂਜੀ ਹਾਂਜੀ।
ਉੱਥੋਂ ਤੁਰੇ ਚਪਾਰਨ ਚ ਆਣ ਕੇ ਮੈਂ ਦੋ ਟਾਇਰ ਨਵੇਂ ਕਲਕੱਤਿਓਂ ਲਾ ਕੇ ਆਇਆ, ਉਹ ਦੋਨੇ ਹੀ ਬਹਿ ਗਏ ਇਕੱਠੇ।
ਨਵੇਂ ਹੀ ਪਾੜ ਗਏ?
ਉਹ ਬਹਿ ਹੈਂ ਨਹੀਂ ਪਾਟੇ ਨਹੀਂ, ਮਤਲਬ ਕਿ ਪਤਾ ਨਹੀਂ ਟੂਪਾਂ ਟਾਪਾਂ 'ਚ ਕੋਈ ਛੇਕ ਛੂਕ ਹੋਏ, ਟੂਪਾਂ ਵੀ ਆਪਾਂ ਨੂੰ ਉਹਨੇ ਕੰਪਨੀ ਵਾਲਿਆਂ ਨੇ ਵਾਪਸ ਕੀਤੀਆਂ ਤੇ ਮਗਰਲੇ ਟਾਇਰ ਸੀ ਉਹ ਥੋੜ੍ਹੇ ਮਾੜੇ ਸੀ, ਉਹ ਵੀ ਬਹਿ ਗਏ ਤੇ ਇਹ ਵੀ ਬਹਿ ਗਏ, ਨਵੇਂ ਵੀ ਬਹਿ ਗਏ, ਚਾਰੇ ਟਾਇਰ ਬਹਿ ਗਏ। ਉਹ ਤੋਂ ਪਤਾ ਕੀ ਹੋਇਆ, ਚਲੋ ਮੈਂ ਤੇ ਬਾਊ ਮੈਨੂੰ ਮੈਨੂੰ ਕਹਿੰਦਾ ਕਹਿੰਦਾ ਵੀ ਬਾਊ ਮਾਲ ਖਰਾਬ ਹੋ ਜਾਏਗਾ। ਮੈਂ ਬਾਊ ਨਹੀਂ ਹੋਣੇ ਦੇ ਤੇ ਇਹਨਾਂ ਦੇ ਜਿਹੜੇ ਬੰਦੇ
ਤੁਸੀਂ ਹੋਲਡ ਹੋਲਡ ਰੱਖਿਓ, ਮੈਨੂੰ ਇੱਕ ਟਰਾਂਸਪੋਰਟਰ ਦਾ ਫੋਨ ਨੰਬਰ ਭੇਜੋ ਜੀ, ਮੈਂ ਉਹਦੇ ਨਾਲ ਤੁਹਾਡੇ ਨਾਲ ਗੱਲ ਕਰਦਾ ਕਰਦਾ ਹੀ ਗੱਲ ਕਰਦਾ। ਫੋਨ ਨੰਬਰ ਦੱਸੋ ਟਰਾਂਸਪੋਰਟ ਦਾ।
ਇਹ ਟਰਾਂਸਪੋਰਟਰ ਵਾਲੇ ਦਾ ਨਹੀਂ, ਇਹ ਆਹ ਲਓ ਟਰਾਂਸਪੋਰਟ ਵਾਲੇ ਦਾ ਮੈਂ ਤੁਹਾਨੂੰ ਨੰਬਰ ਘਲਾ ਦਿੰਦਾ ਜੀ। ਉਹਨੂੰ ਆਖੋ ਵੀ ਟਰਾਂਸਪੋਰਟ ਵਾਲਾ ਫੋਨ ਚੁੱਕਦਾ ਆ, ਉਹਦੇ ਨਾਲ
ਹਾਂ ਬੋਲੋ ਵਿੱਚ। ਨਹੀਂ ਤੁਸੀਂ ਦੱਸੋ, ਅਸੀਂ ਗੱਲ ਗੱਲ ਤਾਂ ਕਰੀਏ ਨਾ ਆਪਾਂ, ਫੋਨ ਨੰਬਰ ਦਵੋ ਉਹਦਾ।
ਆਹੋ ਤੁਸੀਂ ਹੁਣ ਸਾਡੇ ਤੋਂ ਵੱਡੇ ਜੇ, ਤੁਸੀਂ ਨਹੀਂ ਗੱਲ ਕਰਨੀ ਤੇ ਕਿੰਨਾ ਕਰਨੀ ਜੇ?
ਨਹੀਂ ਵੱਡੇ ਤਾਂ ਬਾਈ ਜੀ ਉਮਰ ਹੈ ਨਹੀਂ ਮੇਰੀ ਇੰਨੀ ਵੱਡਿਆਂ ਵਾਲੀ, ਇੰਨੇ ਜੋਗਾ ਵੀ ਮੈਂ ਹੈ ਨਹੀਂ ਗਾ। ਬਸ ਤੁਹਾਡਾ ਮੈਂ ਮੁੱਦਾ ਮੁੱਦਾ ਜ਼ਰੂਰ ਆਪਾਂ ਚੱਕ ਸਕਦੇ ਹਾਂ, ਤੁਸੀਂ ਮੈਨੂੰ ਦਿਓ, ਮੈਂ ਉਹਨੂੰ ਫੋਨ ਲਾਉਣਾ, ਨੰਬਰ ਦਵੋ ਉਹਦਾ।
ਨਹੀਂ ਇਹ ਕਾਲ ਇੱਕੋ ਮਿੰਟ ਬਾਊ ਜੀ ਪੁੱਛ ਆਹ ਵੇਖੀ ਮੇਰਾ ਕਿੰਨਾ ਨੰਬਰ ਆ ਉਹਦਾ ਕੀ ਮਰਾਲੀ।
ਪਹਿਲਾਂ ਤੁਸੀਂ ਮੱਛੀ ਕਿੰਨੀ ਵਾਰ ਭਰੀ ਹੈ ਜੀ?
ਭਾਜੀ ਮੈਂ ਇਹਦੇ ਪੰਜ ਚੱਕਰ ਲਾਏ ਸੀ, ਕੋਈ ਗੱਲ ਨਹੀਂ, ਮੈਨੂੰ ਕਹਿੰਦੇ ਡਾਇਰੈਕਟ ਗੱਡੀ ਲੈ ਆਇਆ ਕਰ, ਪਰ ਆਪਾਂ ਟਰਾਂਸਪੋਰਟ ਵਾਲਿਆਂ ਨੂੰ ਪੱਚੀ ਸੌ ਰੁਪਈਆ ਕਮਿਸ਼ਨ ਦੇ ਕੇ ਆਉਂਦੇ ਹਾਂ,
ਜਾਣੀ ਕਿ ਆਪਾਂ ਟਰਾਂਸਪੋਰਟ ਦੇ ਥਰੂ ਹੀ ਚੱਲੇ ਹਾਂ, ਆਪਾਂ ਸਿੱਧਾ ਤਾਂ ਵਪਾਰੀ ਕੋਲ ਨਹੀਂ ਗਏ।
ਸਿੱਧੇ ਨਹੀਂ ਆਪਾਂ ਗਏ ਹੈਗੇ।
ਤਾਂ ਫਿਰ ਟਰਾਂਸਪੋਰਟ ਵਾਲਾ, ਹਾਂ ਨੰਬਰ ਦਿਓ ਜੀ ਮੈਨੂੰ।
ਅਵੇ ਕਿਹੜਾ ਇਹ ਮਰਾਲੀ, ਇੱਕੋ ਮਿੰਟ। ਹਾਂ ਬਾਊ ਜੀ, ਆਪਾਂ ਮਤਲਬ ਕਿ ਪੂਰਾ ਆਪਣਾ ਮੈਂ ਵੀ ਇਹਦੀ ਜ਼ਿੰਦਗੀ ਉਨੀ ਕੁ ਦੂਰ ਆ ਜਿੰਨੀ ਕੁ ਦੇਰ। ਬਾਊ ਜੀ ਤਰਾਨਵੇਂ ਤਿੰਨ ਸੌ ਛੇ
ਤਰਾਨਵੇਂ ਤਿੰਨ ਸੌ ਛੇ
ਅੱਗੇ ਚੌਂਤੀ ਦੋ ਸੌ ਵੀਹ।
ਚੌਂਤੀ ਦੋ ਸੌ ਵੀਹ।
ਹਾਂਜੀ।
ਇਹ ਕਿਹੜੀ ਟਰਾਂਸਪੋਰਟ ਦਾ ਨੰਬਰ ਹੈ ਜੀ?
ਨਹੀਂ, ਦੋ ਸੌ ਨਹੀਂ ਬਾਊ ਜੀ, ਚੌਂਤੀ ਤਿੰਨ ਸੌ ਵੀਹ ਜੇ।
ਚੌਂਤੀ ਤਿੰਨ ਸੌ ਵੀਹ।
ਵੀਹ।
ਕਿਹੜੀ ਟਰਾਂਸਪੋਰਟ ਆ ਬਾਈ ਜੀ ਇਹਦੀ?
ਹਾਂਜੀ। ਇਹਦਾ ਨਾਮ ਮਰਾਲੀ ਜੇ, ਪਤਾ ਨਹੀਂ ਸਾਨੂੰ ਇਹਦੀ ਟਰਾਂਸਪੋਰਟ ਕਿਹੜੀ ਆ, ਪਰ ਇਹ ਗੱਡੀ ਲਾਉਂਦਾ ਹੁੰਦਾ ਸੀ ਤੇ ਆਪਾਂ
ਅੱਛਾ, ਜਾਣੀ ਕਿ ਗੱਡੀ ਗੱਡੀ ਇਹ ਇਹ ਤੋਂ ਭਰੀ ਆ ਚਾਰ ਪੰਜ ਵਾਰੇ।
ਆ ਇਹਦੇ ਕੋਲੋਂ ਹੀ ਇਹਨੂੰ ਅਸੀਂ ਕਮਿਸ਼ਨ ਦਿੰਦੇ ਰਹੇ ਹਾਂ, ਸਾਰਾ ਕੁਝ ਹੁੰਦਾ ਰਿਹਾ ਜੇ।
ਆ ਇਹ ਆਹ ਆ ਗਾਣਾ ਜਿਹਾ ਲੱਗਿਆ ਹੋਇਆ ਜੀ, ਗਾਣਾ ਜਿਹਾ।
ਹਾਂਜੀ ਹਾਂਜੀ, ਗਾਣਾ ਹੀ ਗਾਣਾ ਹੀ ਲੱਗਿਆ ਵਾ ਜੇ ਉੱਥੇ, ਉਹ ਪਤਾ ਨਹੀਂ ਕੀ ਕਹਿੰਦਾ, ਰਾਮ ਰਾਮ ਕੀ ਇਸ ਤਰ੍ਹਾਂ ਕੁਛ ਲੱਗਾ ਜੇ। ਹਾਂ, ਬਸ ਆਹੋ ਹੀ ਗਾਣਾ ਜੇ।
ਰਾਮ ਲਖਨ।
ਆਹੋ, ਬਸ ਜੀ। ਆ ਗਏ ਹੁਣ ਆਪਣੇ ਬਾਈ ਨੇ ਯਾਰ, ਕਮਾਲ ਦੀ ਗੱਲ
ਹੈਲੋ। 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 ਹਾਂਜੀ ਬਾਈ ਜੀ, ਕੀ ਗੱਲ ਆਵਾਜ਼ ਨਹੀਂ ਆ ਰਹੀ? ਹਰਪ੍ਰੀਤ ਸਿੰਘ ਬੋਲਦਾ ਜੀ।
ਹੈ। ਅੱਜ ਕੁੰਡੀ ਪਈ ਉਹ।
ਕੱਟ ਗਿਆ, ਕੱਟ ਗਿਆ ਜੀ ਫੋਨ, ਦੁਬਾਰਾ ਲਾਉਂਦੇ ਆ ਜੀ।
ਕੋਈ ਗੱਲ ਨਹੀਂ ਵੀਰ ਜੀ, ਲਾਓ ਫੇਰ ਫੋਨ।
ਜਾ ਰਹੀ ਹੈ ਜੀ ਬੈਲ।
ਕੋਈ ਕੰਮ। ਹਾਂਜੀ, ਕੋਈ ਗੱਲ ਨਹੀਂ, ਆਪੇ ਚੁੱਕੇਗਾ ਉਹ, ਸੁੱਤਾ ਸੁੱਤਾ ਨਾ ਹੋਏ ਕਿਤੇ।
ਦੁਪਹਿਰੇ ਬੰਗਾਲੀ ਸੌਂ ਜਾਂਦੇ ਨੇ।
ਕੋਈ ਗੱਲ ਨਹੀਂ ਵੀਰ ਜੀ, ਆਪਾਂ ਸ਼ਾਮਾਂ ਨੂੰ ਫੇਰ ਫੋਨ ਕਰ ਲਾਂਗੇ।
ਨਹੀਂ, ਉਹ ਤਾਂ ਮੈਂ ਕਰ ਲੂੰਗਾ, ਕੋਈ ਟੈਨਸ਼ਨ ਨਹੀਂ ਹੈਗੀ ਜੀ। ਤੁਸੀਂ ਮੈਨੂੰ ਵਪਾਰੀ ਦਾ ਨੰਬਰ ਵਪਾਰੀ ਦਾ ਨੰਬਰ ਦੇ ਸਕਦੇ ਹੋ ਜੀ?
ਜੇ ਤੁਸੀਂ ਸਾਡੇ ਹਾਂਜੀ, ਮੈਂ ਵਪਾਰੀ ਦਾ ਨੰਬਰ ਤੁਹਾਨੂੰ ਦਿੰਦਾ ਜੇ, ਰੁਕ ਜਾਓ।
ਵਪਾਰੀ ਦਾ ਨੰਬਰ ਵੀ ਲਿਖਾਓ ਮੈਨੂੰ। ਚਲੋ ਇਹਨੂੰ ਤਾਂ ਆਪਾਂ ਦੋ ਵਾਰ ਲਾ ਲਿਆ, ਪਹਿਲਾਂ ਨੇ ਇੱਕ ਵਾਰ ਚੱਕਿਆ, ਨਹੀਂ ਬੋਲਿਆ, ਦੋ ਵਾਰ ਘੰਟੀ ਚਲੇ ਗਈ।
ਇਹਨੇ ਇਹਨੇ ਬਾਊ ਜੀ ਲਾਲਟੂ ਨੇ ਇੱਕ ਮਿੰਟ ਤੋਂ ਪਹਿਲਾਂ ਤੁਹਾਡਾ ਫੋਨ ਚੁੱਕਣਾ ਜੇ। ਇਹਦਾ ਜੇ ਬਿਆਸੀ ਚਾਰ ਸੌ ਤਿੰਨ
ਇੱਕ ਮਿੰਟ, ਬਿਆਸੀ ਚਾਰ ਸੌ ਤਿੰਨ
ਜ਼ੀਰੋ ਪਝੱਤਰ ਉਣੰਜਾ।
ਜ਼ੀਰੋ ਪਝੱਤਰ ਉਣੰਜਾ। ਇਹ ਇਹ ਨੰਬਰ ਵਪਾਰੀ ਦਾ ਜੀ।
ਹਾਂਜੀ, ਇਹ ਵਪਾਰੀ ਦਾ ਜੀ।
ਬਿਆਸੀ ਚਾਰ ਸੌ ਤਿੰਨ ਜ਼ੀਰੋ ਪਝੱਤਰ ਉਣੰਜਾ।
ਹਾਂਜੀ,
ਇੱਕ ਮਿੰਟ ਜੀ, ਕਾਲ ਲਾ ਰਿਹਾ ਇਹਨੂੰ।
ਲਾਓ ਭਲਾ, ਕਰੋ ਗੱਲ ਇਹਦੇ ਨਾਲ।
हेलो, क्या हाल चाल है सेठ जी? हाँ जी, aujla transport से हरप्रीत सिंह बात कर रहा हूँ सर, पंजाब से। एक सर वो गाड़ी का भाड़ा साठ हजार रुपया पेंडिंग है, उसका दे दो जी भाड़ा, आप क्यों लटका रहे हो, गरीब बंदा है वो।
सर ऐसे है ना बात। हाँ जी बाऊ जी बात वो वो हाँ जी हाँ, देखो आप व्यापारी बंदे हो, तकड़े बंदे हो। लो जी, उनसे उनसे बात हो रही है बाऊ जी, एक दो दिन में वो आपकी पेमेंट दे देंगे।
ਹੈਲੋ।
हाँ जी बाऊ जी बोलियो जी, हैंड फ्री है नंबर बोलियो जी।
ਅੱਛਾ ਵੀਰ ਜੀ, ਆਹੋ ਹੀ ਨੰਬਰ ਜੇ ਬਿਆਸੀ ਤਿੰਨ ਸੌ ਤਿੰਨ।
ਹਾਂਜੀ, ਉਹ ਕਹਿੰਦਾ ਵੀ ਮੇਰੇ ਨਾਲ ਗੱਲ ਹੋਈ, ਅੱਜ ਵੀ ਤੁਸੀਂ ਫੋਨ ਲਾਇਆ ਉਹਨੂੰ?
ਨਹੀਂ ਵੀਰ ਜੀ, ਮੇਰਾ ਇਹ ਫੋਨ ਹੀ ਨਹੀਂ ਚੁੱਕਦਾ।
ਕਹਿੰਦਾ ਦੋ ਤਿੰਨ ਦਿਨ ਦੇ ਵਿੱਚ ਵਿੱਚ ਬਈ ਮੈਂ ਪੇਮੈਂਟ ਦਊਂਗਾ ਜੀ।
ਵੀਰ ਜੀ ਤੁਸੀਂ ਆਪਣੇ ਖਾਤੇ 'ਚ ਪਵਾਓ ਤੇ ਤੁਸੀਂ ਪਾ ਦਿਓ ਮੈਨੂੰ ਬਸ।
ਤੇ ਵੀਰ ਜੀ ਮੈਂ ਦੇਖੋ ਖਾਤੇ 'ਚ ਨਹੀਂ ਪਵਾ ਸਕਦਾ, ਮੈਂ ਤੁਹਾਡਾ ਪੱਖ ਰੱਖ ਸਕਦਾ ਜੀ। ਉਹ ਅਗਲੇ ਨੂੰ ਰੱਖਿਆ, ਜੇ ਨਹੀਂ ਦੋ ਦਿਨ ਤੱਕ ਪੇਮੈਂਟ ਦਊਗਾ ਜੀ, ਆਪਾਂ ਦੁਬਾਰਾ ਫੇਰ ਫੋਨ ਲਾਵਾਂਗੇ।
ਹਾਂਜੀ
ਬਾਕੀ ਮੈਂ ਟਰਾਂਸਪੋਰਟਰ ਨੂੰ ਦੁਬਾਰਾ ਲਾਉਣ ਲੱਗਿਆ ਫੋਨ। ਵਪਾਰੀ ਤਾਂ ਕਹਿੰਦਾ ਜੀ ਮੇਰੀ ਬ- ਗੱਲ ਹੋ ਗਈ ਵੀ ਮੈਂ ਦੋ ਦਿਨ ਦੇ ਵਿੱਚ ਵਿੱਚ ਪੇਮੈਂਟ ਦਊਂਗਾ।
ਵੀਰ ਜੀ, ਮੈਂ ਗਰੀਬ ਜਿਹਾ ਬੰਦਾ, ਮੈਂ ਤੁਹਾਨੂੰ ਆਪਣੇ ਟਾਇਰਾਂ ਦੀ ਫੋਟੋ ਪਾ ਦਿੰਦਾ, ਘਸੇ ਪਏ
ਨਹੀਂ, ਕੋਈ ਗੱਲ ਨਹੀਂ ਭਰਾ, ਅੱਜ ਕੱਲ੍ਹ ਆਪਾਂ ਨੂੰ ਪਤਾ ਵੀ ਟਰੱਕ ਮਾਲਕਾਂ ਨੂੰ ਕੀ ਬਚਦਾ ਆ। ਟਰਾਂਸਪੋਰਟਰ ਦਾ ਦੁਬਾਰਾ ਘੰਟੀ ਲਾ ਰਹੇ ਆ, ਨਹੀਂ ਚੱਕਿਆ ਜੇ ਫੋਨ ਉਹਨੇ।
ਤੇ ਵੀਰ ਜੀ ਮੇਰੀ ਮਦਦ ਕੀਤੀ ਜਾਏ ਬਸ।
ਦੇਖੋ ਬਾਊ ਜੀ, ਬਾਈ ਜੀ, ਆਪਾਂ ਦੇਖੋ ਟੈਲੀਫੋਨ ਹੀ ਕਰ ਸਕਦੇ ਆ ਹਨਾ। ਕੋਈ ਪੰਜਾਬ 'ਚ ਮਸਲਾ ਹੁੰਦਾ, ਜੇ ਸਾਨੂੰ ਵੀਹ ਪੰਜਾਹ ਕਿਲੋਮੀਟਰ ਜਾਣਾ ਪੈਂਦਾ ਤਾਂ ਅਸੀਂ ਜਾ ਵੀ ਜਾਂਦੇ। ਵੀ ਹੁਣ ਇਹ ਬੰਗਾਲ ਦੇ ਵਿੱਚ ਕਲਕੱਤੇ ਬੈਠੇ ਨੇ, ਇਹਨਾਂ ਅੱਗੇ ਆਪਾਂ ਰਿਕੁਐਸਟ ਹੀ ਕਰ ਸਕਦੇ ਆ, ਕੋਈ ਇਹਨਾਂ ਤੇ ਉਹ ਤਾਂ ਕਰ ਨਹੀਂ ਸਕਦੇ।
ਭਾਜੀ ਇਹਨੂੰ ਨਾ ਮੇਰੀ ਗੱਲ ਸੁਣੋ, ਮੈਂ ਇਹਨੂੰ ਠੋਕ ਕੇ ਆ ਜਾਂਦਾ, ਆਣ ਕੇ ਤੁਹਾਡੇ ਕੋਲ ਆ ਜਾ, ਸੰਭਾਲ ਲੋਗੇ?
ਉਹ ਸੱਠ ਹਜ਼ਾਰ ਰੁਪਏ ਪਿੱਛੇ ਕੀ ਠੋਕਣਾ ਯਾਰ ਆਪਾਂ ਆਪਾਂ ਨੂੰ ਪੇਮੈਂਟ ਦਊਗਾ ਉਹ।
ਆਪਣਾ ਫਿਰ
ਜਾਂ ਇਹਦੀ ਦੁਬਾਰਾ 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 ਗੱਡੀ ਭਰ ਕੇ ਰੋਕ ਸਕਦੇ ਆ ਆਪਾਂ, ਭਰਾ ਸਕਦਾ ਆਪਾਂ ਨੂੰ ਦੁਬਾਰਾ ਮਾਲ ਇਹ।
ਨਹੀਂ ਅਸੀਂ ਜਿਹੜੀ ਮਰਜ਼ੀ ਗੱਡੀ ਇਹਦੀ ਹੋਏਗੀ ਨਾ, ਮੈਨੂੰ ਪਤਾ ਮੈਂ ਇਹਦੀਆਂ ਗੱਡੀਆਂ ਕਿਹੜੀਆਂ ਭਰਨ ਡਈ ਦੀਆਂ ਨੇ, ਬੰਦੇ ਮੈਨੂੰ ਪਛਾਣ ਆ। ਮੈਂ ਨਿੰਮੀਆਂ ਘਾਟ ਗੱਡੀ ਰੋਕ ਕੇ ਦੋ ਦਿਨ ਖਲੋਤਾ ਰਹਾਂਗਾ। ਜਦੋਂ ਉੱਥੋਂ ਕਲਕੱਤਿਓਂ ਗੱਡੀ ਭਰੇਗੀ, ਆਪਣੇ ਕੋਲ ਬੰਦੇ ਹੈਗੇ ਆ, ਇਹਦੇ ਹੀ ਬੰਦੇ ਨੇ, ਉਹਨਾਂ ਦੱਸ ਦੇਣਾ ਵੀ ਗੱਡੀ ਭਰ ਗਈ ਆ। ਆਪਾਂ ਫਿਰ ਆਪਾਂ ਕਿਸੇ ਗੱਡੀ ਵਾਲੇ ਦਾ ਨੁਕਸਾਨ ਨਹੀਂ, ਉਹ ਪਤਾ ਕੀ ਜੇ
ਇਹ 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 ਜ- ਇਹ ਜਿਹੜੀ ਮ- ਇਹ ਇਹ ਮੱਛੀ ਆ ਜਿਹੜੀ, ਇਹ ਇਹ ਨੇਪਾਲ ਵਾਲੀ ਮੱਛੀ ਤਾਂ ਨਹੀਂ ਹੈਗੀ ਜਿਹੜੀ ਆਪਣੀ ਉਰੇ ਬੈਨ ਆ, ਕਈ ਗੱਡੀਆਂ ਪਿੱਛੇ ਜੇ ਫੜ ਵੀ ਹੋਈਆਂ ਨੇ।
ਇਹ ਹਾਂ ਇਹ ਬਾਈ ਜੀ ਉਹੋ ਹੀ ਮੱਛੀ ਆ। ਮੈਂ ਕਹਿੰਦਾ ਕੋਈ ਗੱਡੀ ਵਾਲਾ ਨਾ ਵਿਚਾਰਾ ਫਸੇ।
ਇਹ ਮੱਛੀ ਨਾਲ ਬਾਈ ਜੀ ਕੈਂ- ਕੈਂਸਰ, ਇਹ ਮੱਛੀ ਨਾਲ ਕੈਂਸਰ ਬਹੁਤ ਹੁੰਦਾ। ਪੰਜਾਬ ਆਪਣੇ ਹਿੰਦੁਸਤਾਨ ਗੌਰਮੈਂਟ ਨੇ, ਇੰਡੀਆ ਗੌਰਮੈਂਟ ਨੇ ਇਹ ਮੱਛੀ ਬੈਨ ਕਰੀ ਹੋਈ ਆ।
ਮੈਂ ਵੀਰ ਜੀ ਤਾਂ ਹੀ ਕਿਸੇ ਗੱਡੀ ਵਾਲੇ ਵਿਚਾਰੇ ਦਾ ਨੁਕਸਾਨ ਨਹੀਂ ਕਰਾਉਣਾ ਚਾਹੁੰਦਾ, ਉਹਦੀ ਗੱਡੀ ਫਸ ਗਈ ਤੇ
ਹਾਂ, ਮੁੜ ਕੇ ਗੱਡੀ ਨੀ ਬਾਈ ਜੀ ਛੁੱਟਣੀ ਹੈਗੀ, ਪਤਾ ਨਹੀਂ ਆਪਾਂ ਨੂੰ ਕੀ ਲਾਲਚ ਹੁੰਦਾ, ਆਪਾਂ ਇਹੋ ਜਿਹਾ ਮਾਲ ਭਰਦੇ ਆ। ਠੀਕ ਆ।
ਸਾਨੂੰ ਲਾਲਚ ਪਤਾ ਕੀ ਹੁੰਦਾ ਜੇ, ਅਸੀਂ ਕਲਕੱਤੇ ਰਹਿੰਦੇ ਹਾਂ।
ਆਹ ਦੇਖੋ, ਬਾਅਦ ਚ ਅਗਲਾ ਕਹਿ ਦੂਜੇ ਬੰਦੇ ਦਾ ਪੱਖ ਨਹੀਂ ਰੱਖਿਆ। ਇਹ ਜਿਹੜੀ ਤੁਹਾਡੇ ਨਾਲ ਗੱਲਬਾਤ ਹੋ ਰਹੀ ਹੈ, ਇਹ YouTube ਤੇ ਚੱਲੂਗੀ ਜੀ।
ਬਸ ਠੀਕ ਹੈ ਵੀਰ ਜੀ, ਕੋਈ ਗੱਲ ਨਹੀਂ ਹੈਗੀ।
ਠੀਕ ਆ, ਨਹੀਂ ਆ ਬਾਰ-ਬਾਰ ਮੈਂ ਟਰਾਂਸਪੋਰਟਰ ਨੂੰ ਫੋਨ ਲਾ ਰਿਹਾ, ਵਿੱਚ ਟਿਊਨ ਸੁਣ ਵੀ ਰਹੇ ਹੋਵੋਗੇ ਤੁਸੀਂ, ਆ ਸੁਣੋ, ਆ ਗਾਣਾ ਲੱਗਿਆ ਹੋਇਆ।
ਪਰ ਇਹ ਇਹੋ ਹੀ ਹੈ ਗਾਣਾ।
ਦਸ ਵਾਰ ਫੋਨ ਲਾ ਚੁੱਕੇ ਆ ਜੀ, ਬੰਦਾ ਇੱਕ ਵਾਰ ਹੈਲੋ ਕਰਕੇ ਮੁੜ ਕੇ ਨੇ ਫੋਨ ਨਹੀਂ ਚੱਕਿਆ।
ਆ
ਵਪਾਰੀ ਨੇ ਪਹਿਲੀ ਬੈਲ ਤੇ ਹੀ ਫੋਨ ਚੱਕਿਆ, ਉਹ ਕਹਿੰਦਾ ਮੈਂ ਭਾੜਾ ਜ਼ਰੂਰ ਦਊਂਗਾ ਜੀ, ਦੋ ਦਿਨ ਦੇ ਵਿੱਚ ਵਿੱਚ ਦੇ ਦੂੰਗਾ।
ਉਹਨੇ ਬਸ ਫਿਰ ਇਹਨੂੰ ਵੀਰ ਜੀ ਤੁਸੀਂ ਅਸੀਂ ਟਰਾਂਸਪੋਰਟ ਦੀ ਵੀ ਚੱਲ ਕੋਈ ਗੱਲ ਨਹੀਂ, ਬਾਕੀ ਇਹ ਜੇ ਵੀ ਉਹਦੇ ਕੋਲੋਂ।
ਨਹੀਂ ਚਲੋ ਟਰਾਂਸਪੋਰਟ ਵੀ ਗੱਲ ਠੀਕ ਆ ਜੀ, ਟਰਾਂਸਪੋਰਟ ਨੇ ਕਮਿਸ਼ਨ ਲਈ ਆ ਪੱਚੀ ਸੌ, ਗੱਡੀ ਭਰਾਤੀ ਤੁਹਾਡੀ, ਟਰਾਂਸਪੋਰਟਰ ਫੋਨ ਤਾਂ ਚੱਕਣਾ ਚਾਹੀਦਾ।
ਹਾਂਜੀ
ਹੁਣ ਤੁਸੀਂ ਮੈਨੂੰ ਪਹਿਲੀ ਵਾਰ ਫੋਨ ਕਰਿਆ, ਆਪਣੀ ਕੋਈ ਜਾਣ ਪਛਾਣ ਨਹੀਂ ਹੈਗੀ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ।
ਬਾਈ ਜੀ, ਆਪਾਂ ਤੁਹਾਡੇ ਵੀਰ ਆ ਛੋਟੇ, ਪਤਾ ਨਹੀਂ ਤੁਹਾਡੀ ਉਮਰ ਕਿੰਨੀ ਆ।
ਮੈਂ ਉਹ ਗੱਲ ਨਹੀਂ ਬਾਈ ਕਹਿੰਦਾ, ਮੈਂ ਤੁਹਾਡੇ ਤੇ ਕੋਈ ਸਾਨ ਨਹੀਂ ਕਹਿ ਰਿਹਾ ਵੀ ਮੈਂ ਤੁਹਾਡਾ ਫੋਨ ਚੱਕ ਲਿਆ, ਵੀ ਤੁਹਾਨੂੰ ਇੱਕ ਗੱਲ ਕਹਿ ਰਿਹਾ ਵੀ ਹੁਣ ਜਦ ਤੁਸੀਂ ਮੈਨੂੰ ਕਾਲ ਕਰਦੇ ਹੋ, ਕੋਈ ਵੀ ਬੰਦਾ ਆਪਣਾ ਕਾਲ ਕਰਦਾ, ਜਿੰਨੇ ਬੰਦੇ ਆਪਣੇ ਨਾਲ ਜੁੜੇ ਹੋਏ ਨੇ ਫੇਸਬੁੱਕ ਤੇ ਦੋ ਲੱਖ ਤੋਂ ਉੱਤੇ ਬੰਦਾ ਆਪਣੇ ਨਾਲ, ਕਿਸੇ ਨੂੰ ਵੀ ਕਦੇ ਦਿੱਕਤ ਆਉਂਦੀ ਆ।
ਵੀਰ ਜੀ ਮੈਂ ਵੀ ਤੁਹਾਡੀਆਂ ਮੈਂ ਵੀ ਤੁਹਾਡੀਆਂ ਸਾਰੀਆਂ ਵੀਡੀਓ ਫੋਲੋ ਕਰਦਾ। ਤੁਹਾਡੇ ਤੋਂ ਮੈਂ ਜਦੋਂ ਵੀ ਮਤਲਬ ਕਿ ਤੁਹਾਡੀ ਵੀਡੀਓ ਆਉਂਦੀ ਹੈ ਨਾ, ਮੈਂ ਸਾਰਿਆਂ ਨੂੰ ਉਹ ਨੈੱਟ ਦੇ ਉੱਤੇ ਤੁਸੀਂ ਕਹਿੰਦੇ ਹੁੰਦੇ ਜੇ ਨਾ ਵੀ ਇਹਨੂੰ ਮਤਲਬ ਕਿ ਉਹ ਕਰੋ, ਕੀ ਉਹਨੂੰ ਕਹਿੰਦੇ ਨੇ, ਲਾਇਕ ਕਰੋਗੇ ਕੀ ਸ਼ੇਅਰ ਕਰਨ ਨੂੰ।
ਹਾਂਜੀ, ਸ਼ੇਅਰ ਕਰਨ ਨੂੰ ਕਹਿ ਦਿੰਦੇ ਹੁੰਦੇ ਆ ਜੀ ਵੀ ਸ਼ੇਅਰ ਕਰ ਲਿਓ।
ਹਾਂਜੀ, ਮੈਂ ਸਾਰੀਆਂ ਸ਼ੇਅਰ ਕਰਦਾ ਜੇ। ਮੇਰਾ ਆਹ ਨੰਬਰ ਤੇ ਮੇਰਾ ਦੂਜਾ ਆ, ਮੇਰਾ ਸਹੀ ਨੰਬਰ ਆ।
ਆਹ ਦੇਖ ਲਓ ਤੁਸੀਂ ਬਈ ਇੰਨੀਆਂ ਘੰਟੀਆਂ ਲਾਈਆਂ ਆਪਾਂ ਅਗਲੇ ਨੂੰ, ਕਿੰਨੀਆਂ ਘੰਟੀਆਂ ਲਾ ਚੁੱਕੇ ਆ ਹਨਾ
ਹਾਂਜੀ, ਇਹ ਜੇ ਵੀ ਵੀਰ ਜੀ ਵੀਰ ਜੀ ਮੇਰੀ ਮਦਦ ਕੀਤੀ ਹੈ, ਮੈਂ ਗਰੀਬ ਬੰਦਾ ਜੇ।
ਬਈ ਬੰਦਾ। ਮੁਰਾਰੀ ਮੁਰਾਰੀ ਲਿਖਿਆ ਆਉਂਦਾ, ਦੇਖੋ ਜੀ ਮੇਰੇ ਕੋਲ ਵਪਾਰੀ ਦਾ ਫੋਨ ਵੀ ਆ ਗਿਆ।
ਆਹ ਆਹ ਮਰਾਰੀ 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 ਉਹਦਾ ਨਾਂ ਜੇ ਮਰਾਰੀ।
ਹਾਂ, ਇਹਦਾ ਮਰਾਰੀ ਲਿਖਿਆ ਆਉਂਦਾ, ਵਪਾਰੀ ਨੇ ਕੋਈ ਚੱਕਿਆ ਨਹੀਂ, ਟਿਊ ਕਾਲਰ ਨੇ ਆਪਣੇ ਨੇ। ਬਾਈ ਜੀ ਹੁਣ ਤੁਹਾਡੇ ਸਾਹਮਣੇ ਵੀ ਫੋਨ ਲਾ ਲਏ, ਵਪਾਰੀ ਨਾਲ ਵੀ ਗੱਲ ਕਰ ਲਈ, ਵਪਾਰੀ ਦੋ ਦਿਨ ਦਾ ਉਹਨੇ ਟਾਈਮ ਮੰਗਿਆ, ਦੋ ਦਿਨ ਤੇ ਨਹੀਂ ਪੈਸੇ ਦਊਗਾ, ਆਪਾਂ ਦੁਬਾਰਾ ਉਹਦੇ ਨਾਲ ਗੱਲ ਕਰਾਂਗੇ ਜੀ।
ਤੇ ਆ ਬਸ ਠੀਕ ਵੀਰ ਜੀ, ਆਪਾਂ ਨੇ ਇਹਦੇ ਕੋਲ ਭਾੜਾ ਲੈਣਾ ਜੇ, ਤੁਸੀਂ ਲੈ ਕੇ ਦੇਣਾ ਜੇ। ਤੁਸੀਂ ਪਤਾ ਨਹੀਂ ਮੇਰੇ ਨਾਲ ਵੱਡੇ ਜੇ ਕਿ ਛੋਟੇ ਜੇ।
ਦੇਖੋ ਜੀ ਮੈਂ ਵੀਰ ਜੀ
ਮੇਰਾ ਛਿਹੱਤਰ ਦਾ ਜਨਮ ਜੇ।
ਮੈਂ ਤਾਂ ਤੁਹਾਡੇ ਤੋਂ ਬਹੁਤ ਛੋਟਾ, ਮੇਰਾ ਇਕਿਆਸੀ ਦਾ ਜੀ।
ਠੀਕ ਆ, ਚਲੋ ਵੀਰ ਜੇ ਤੁਸੀਂ ਸਾਡੇ, ਮੈਂ ਹਰ ਬੰਦੇ ਨੂੰ ਵੀਰ ਜੀ ਕਹਿ ਕੇ ਬੁਲਾਉਣਾ ਨਾ, ਭਾਵੇਂ ਮੇਰੇ ਤੋਂ ਵੱਡਾ ਚਾਹੇ ਛੋਟਾ, ਪਰ ਵੀਰ ਜੀ ਇਹ
ਮੈਂ ਤੁਹਾਡੀ ਗੱਲ ਨਾਲ ਸਾਰੀ ਸਹਿਮਤ ਹਾਂ। ਆਪਣੀ ਗੱਡੀ ਨੰਬਰ ਕਿੰਨਾ ਜੀ?
ਮੇਰਾ ਗੱਡੀ ਨੰਬਰ ਜੇ ਪੀ ਬੀ ਜ਼ੀਰੋ ਨੌ ਐਕਸ ਉਣਹੱਤਰ ਅਠਾਸੀ
ਪੀ ਬੀ ਜ਼ੀਰੋ ਨੌ ਐਕਸ ਉਣਹੱਤਰ ਅਠਾਸੀ।
ਅਠਾਸੀ।
ਤੇ ਫੋਨ ਨੰਬਰ ਆ ਤੁਹਾਡਾ ਪੰਝੱਤਰ ਜ਼ੀਰੋ ਅੱਸੀ ਅਠਾਨਵੇਂ ਚਾਰ ਸੌ ਤੇਤੀ।
ਹਾਂਜੀ ਹਾਂਜੀ, ਇਹੀ ਨੰਬਰ ਜੇ।
ਤੇ ਬਾਈ ਜੀ ਵਿੱਚ ਵਪਾਰੀ ਦਾ ਫੋਨ ਨੰਬਰ ਵੀ ਅਸੀਂ ਬੋਲਤਾ, ਤੇ ਡਰਾਈਵਰ ਬਾਈ ਦਾ ਨੰਬਰ ਲਿਖ ਲਓ ਪੰਝੱਤਰ ਜ਼ੀਰੋ ਅੱਸੀ ਅਠਾਨਵੇਂ ਚਾਰ ਸੌ ਤੇਤੀ, ਇਹ ਬਾਈ ਉਹਨਾਂ ਦਾ ਨੰਬਰ ਆ। ਤੇ ਟਰਾਂਸਪੋਰਟਰ ਦਾ ਨੰਬਰ ਵੀ ਅਸੀਂ ਵਿੱਚ ਦੇ ਚੁੱਕੇ ਆ, ਮੈਂ ਦੁਬਾਰਾ ਫੇਰ ਬੋਲ ਦਿੰਦਾ, ਤਰਾਨਵੇਂ ਤੀਹ ਤਰੇਹਠ ਤਰਤਾਲੀ ਵੀਹ, ਤਰਾਨਵੇਂ ਤਿੰਨ ਸੌ ਛੇ ਚੌਂਤੀ ਤਿੰਨ ਸੌ ਵੀਹ, ਇਹ ਜੀ ਟਰਾਂਸਪੋਰਟਰ ਦਾ ਨੰਬਰ ਆ। ਵਪਾਰੀ ਦਾ ਨੰਬਰ ਆ ਬਿਆਸੀ ਚਾਰ ਸੌ ਤਿੰਨ ਜ਼ੀਰੋ ਪਝੱਤਰ ਉਣੰਜਾ।
ਬਿਆਸੀ ਚਾਰ ਸੌ ਤਿੰਨ ਜ਼ੀਰੋ ਪਝੱਤਰ ਉਣੰਜਾ ਇਹ ਵਪਾਰੀ ਦਾ ਫੋਨ ਨੰਬਰ ਆ ਜੀ। ਬਾਈ ਜੀ, ਜਿਹੜਾ ਜਿਹੜਾ ਸਾਡੀ ਇਹ ਗੱਲਬਾਤ ਸੁਣ ਰਿਹਾ ਤੇ ਉਹ ਜ਼ਰੂਰ ਬਾਈ ਜੀ ਉਹਨਾਂ ਦੀ ਮਦਦ ਕਰੋ। ਤੇ ਇਹਨਾਂ ਦਾ ਕਲਕੱਤਿਓਂ ਇਹ ਮਾਲ ਲੈ ਕੇ ਆਏ ਸੀਗੇ, ਜਿਹੜਾ ਕਿ ਅਲਾਹਾਬਾਦ ਯੂਪੀ ਦੇ ਵਿੱਚ ਖਾਲੀ ਹੋਣ ਤੋਂ ਬਾਅਦ ਪੈਂਹਠ ਹਜ਼ਾਰ ਦੇ ਵਿੱਚੋਂ ਸਿਰਫ ਪੰਜ ਹਜ਼ਾਰ ਰੁਪਈਆ ਬਾਈ ਜੀ ਉਹਨਾਂ ਨੂੰ ਮਿਲਿਆ ਤੇ ਸੱਠ ਹਜ਼ਾਰ ਰੁਪਈਆ ਜੇ ਪੇਮੈਂਟ ਬਾਕੀ ਆ। ਸੱਤ ਹਜ਼ਾਰ ਟੂਲ ਟੈਕਸਾਂ ਦਾ ਤੇ ਅਠਵੰਜਾ ਹਜ਼ਾਰ ਭਾੜਾ, ਦੋਏ ਜੋੜ ਕੇ ਪੈਂਹਠ ਹਜ਼ਾਰ ਬਣਦਾ। ਇਹੀ ਗੱਲਬਾਤ ਆ ਬਾਈ ਜੀ?
ਆ ਇਹੋ ਹੀ ਆ ਵੀਰ ਜੀ ਗੱਲਬਾਤ ਆ।
ਬਾ ਆਪਣੇ ਕੋਲ ਪੰਜ ਹਜ਼ਾਰ ਰੁਪਈਆ ਆ। ਅੱਛਾ, ਗੱਡੀ ਆਪਣੀ ਲੇ ਟਾਇਰ ਪਾਟਣ ਕਰਕੇ ਲੇਟ ਹੋ ਗਈ ਸੀ।
ਲੇਟ ਮੰਨ ਕੇ ਇੰਨੀ ਕੁ ਨਹੀਂ, ਇਹਨਾਂ ਦੇ ਬੰਦਿਆਂ ਦੀ ਵੀ ਗਲਤੀ ਆ ਵੀਰ ਜੀ। ਮੇਰੇ ਨਾਲ ਗੱਲ ਕਰੇ, ਮੈਂ ਉਹਨੂੰ ਸਹੀ ਗੱਲ ਦੱਸਾਂ।
ਹਾਂਜੀ।
ਕਮ ਸੇ ਕਮ ਚਲੋ ਠੀਕ, ਪਤਾ ਕੀ ਚੱਕਰ ਹੁੰਦਾ, ਗੱਡੀਆਂ ਲੇਟ ਹੁੰਦੀਆਂ ਹੁੰਦੀਆਂ, ਅਸੀਂ ਸਬਜ਼ੀ ਲੱਦ ਕੇ ਆਉਂਦੇ ਰਹੇ ਆ।
ਹਾਂ, ਜੇ ਜੇ ਤਾਂ ਮੈਂ ਦੇਖੋ ਜੀ, ਆਪਾਂ ਸਬਜ਼ੀ ਵੀ ਢੋਂਦੇ ਨੇ ਟਰੱਕ, ਆਪਣਾ ਹਰ ਇੱਕ ਮਾਲ ਟਰੱਕਾਂ 'ਚ ਜਾਂਦਾ। ਬਈ ਜੇ ਤਾਂ ਕੋਈ ਡਰਾਈਵਰ ਸੌਂ ਗਿਆ, ਜਾਣ ਬੁੱਝ ਕੇ ਲੇਟ ਕਰਤੀ ਹਨਾ, ਉਹਦਾ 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 ਆਪਾਂ ਹਰਜਾਨਾ ਉਹਦਾ ਆਪਾਂ ਹਰਜਾਨਾ ਕਹਿ ਸਕਦੇ ਹਾਂ ਵੀ ਪਾ ਦਿੰਦੇ ਨੇ ਵਪਾਰੀ, ਕੋਈ ਇਹੋ ਜਿਹਾ ਮਾਲ ਹੋਵੇ।
ਹਾਂਜੀ ਭਾਜੀ, ਕਲਕੱਤਿਓਂ ਚੱਲ ਕੇ ਨਾ।
ਜਾਂ ਹੁਣ ਗੱਡੀ ਦਾ ਟਾਇਰ ਹੀ ਖਰਾਬ ਹੋ ਗਏ, ਗੱਡੀ ਪੰਜ ਚਾਰ ਘੰਟੇ ਲੇਟ, ਕੋਈ ਲੇਟ ਨਹੀਂ ਹੁੰਦੀ, ਉਹਨਾਂ ਕੁ ਟਾਈਮ ਲੱਗਦਾ ਟਾਇਰ ਬਦਲਣ ਨੂੰ, ਕੋਈ ਇਹ 'ਚ ਜ਼ਿਆਦਾ ਟਾਈਮ ਨਹੀਂ ਲੱਗਦਾ।
ਅੱਛਾ ਅੱਛਾ ਵੀਰ ਜੀ, ਮੇਰੀ ਗੱਲ ਸੁਣੋ, ਜਿਸ ਤਰ੍ਹਾਂ ਗੱਡੀ ਦੇ ਟਾਇਰ ਬੈਠੇ ਨਾ, ਆਪਾਂ ਟਾਇਰ ਖੋਲੇ ਆ, ਟਰਾਲੇ ਤੇ ਲਿਆ ਕੇ ਪਲੇਟਫਾਰਮ ਉੱਥੋਂ ਆਉਣ ਡਿਆ ਦਾ ਸੀ, ਉਹਦੇ ਤੇ ਲੱਦ ਕੇ ਦੋ ਤਿੰਨ ਕਿਲੋਮੀਟਰ ਤੇ ਲਿਆ ਕੇ ਟਾਇਰ ਬਣਾ ਕੇ ਗੱਡੀ ਨੂੰ ਫਿੱਟ ਕੀਤੇ ਕਰਕੇ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਦੇ ਬੰਦਿਆਂ ਨੇ ਕੀ ਕੀਤਾ, ਇਹਨਾਂ ਦੇ ਬੰਦੇ ਗੱਡੀ ਦੇ ਵਿੱਚ ਸੌਂ ਗਏ। ਉਹਨਾਂ ਦਾ ਕੰਮ ਹੀ ਵੀ ਜੇ ਕੋਈ ਮੱਛੀ ਗਰਮ ਪਾਣੀ ਨਾਲ, ਜਿਸ ਤਰ੍ਹਾਂ ਮਤਲਬ ਗੱਡੀ ਦੇ ਵਿੱਚ ਪਾਣੀ ਗਰਮ ਹੋ ਜਾਂਦਾ, ਮੱਛੀ ਮਰ ਜਾਂਦੀ ਹੈ, ਉਹਨੂੰ ਚੁੱਕ ਕੇ ਬਾਹਰ ਸੁੱਟੋ। ਇਹਨਾਂ ਨੇ ਮੱਛੀ ਬਾਹਰ ਨਹੀਂ ਸੁੱਟੀ। ਜਦੋਂ ਡੋਬੀ ਜਾ ਕੇ ਪਾਣੀ ਚੇਂਜ ਕੀਤਾ, ਉੱਥੇ ਵੀ ਇਹਨਾਂ ਮੱਛੀ ਕੱਢੀ। ਜਦੋਂ ਜਾ ਕੇ ਦੁਰਗਾਵਤੀ ਪਾਣੀ ਚੇਂਜ ਕੀਤਾ ਨਾ, ਉੱਥੇ ਜਾ ਕੇ ਇਹਨਾਂ ਨੇ ਮੱਛੀਆਂ ਕੱਢੀਆਂ ਨੇ ਵਿੱਚੋਂ, ਘੱਟੋ ਘੱਟ ਕੋਈ ਡੇਢ ਕੁਇੰਟਲ ਦੇ ਲਾਗੇ ਜਾ ਕੇ ਮੱਛੀ ਹੋਣੀ ਹੈ ਜਿਹੜੀ ਮਰ ਗਈ ਸੀ।
ਅੱਛਾ ਜੀ।
ਠੀਕ ਆ, ਉਹ ਉੱਥੇ ਸੁੱਟੀਆਂ। ਉਸ ਤੋਂ ਬਾਅਦ ਆਪਾਂ ਉੱਥੋਂ ਗੱਡੀ ਸਾਰੀ ਦਿਹਾੜੀ ਉੱਥੇ ਖਲੋਤੀ ਰਹੀ। ਕਹਿੰਦਾ ਰਾਤ ਨੂੰ ਜਾਣਾ ਅੱਗੇ, ਪਤਾ ਨਹੀਂ ਕੋਈ ਗੱਲਬਾਤ ਆ, ਚਲੋ ਉਹ ਵੀ ਛੱਡ ਦਿਓ।
ਜਾਣੀ ਕਿ ਸਾਰੀ ਰਾਤ ਗੱਡੀ ਇਹਦੇ ਵਿੱਚ ਫਿਰ ਆਪਣਾ ਤਾਂ ਕੋਈ ਕਸੂਰ ਨਹੀਂ, ਆਪਣੀ ਤਾਂ ਪੰਜ ਚਾਰ ਘੰਟੇ ਖਰਾਬ ਹੋ ਗਏ, ਉਦੋਂ ਬਾਅਦ ਚ ਬਾਰਾਂ ਤੋਂ ਚੌਦਾਂ ਘੰਟੇ ਇਹਨਾਂ ਨੇ ਖਰਾਬ ਕਰੇ ਨੇ,
ਹਾਂਜੀ, ਇਹਨਾਂ ਨੇ ਖਰਾਬ ਕੀਤੇ। ਉਸ ਤੋਂ ਬਾਅਦ ਅਸੀਂ ਰਾਤ,
ਕਿਉਂਕਿ ਇਹਨਾਂ ਦੀ ਮੱਛੀ ਦਾ ਜੋ ਮੈਂ ਸਮਝ ਗਿਆ ਗੱਲਬਾਤ, ਰਾਤ ਰਾਤ ਨੂੰ ਗੱਡੀ ਚਲਾ ਚੱਲ ਕੇ ਗੌਰਮੈਂਟ ਤੋਂ ਬਚ ਕੇ ਇਹ ਮਾਲ ਪਹੁੰਚਾਉਣਾ ਸੀਗਾ।
ਹਾਂਜੀ ਹਾਂ, ਪਹੁੰਚਾਉਣਾ ਸੀ। ਉੱਥੇ ਜਾ ਕੇ ਜਦੋਂ ਗੱਡੀ ਖਾਲੀ ਕੀਤੀ, ਇੱਕ ਮੱਛੀ ਮਰੀ ਸੀ ਵਿੱਚ, ਉਹ ਮੁੰਡਿਆਂ ਨੇ ਚੁੱਕ ਕੇ ਬਾਹਰ ਸੁੱਟ ਦਿੱਤੀ।
ਤੇ
ਗੱਡੀ ਦਾ ਡਾਲਾ ਖੋਲ੍ਹਿਆ, ਮੱਛੀ ਸਾਰੀ ਚੁਬੱਚੇ 'ਚ ਗਈ, ਸਾਰੀ ਸਹੀ ਸਲਾਮਤ ਮੱਛੀ। ਇਹ ਬੰਦੇ ਨੇ ਮਤਲਬ ਕਿ ਜਿੰਨੀ ਕੁ ਵੀ ਇਹਦੀ ਲੇਬਰ ਵਾਲੇ ਕਹਿੰਦੇ ਸੀ, ਸਰਦਾਰ ਜੀ ਬੱਚਤ ਚਲੋ ਨਹੀਂ ਆਏਗੀ, ਬਾਕੀ ਇਹਦਾ ਘਾਟਾ ਵੀ ਨਹੀਂ ਹੋਇਆ, ਇਹਦਾ ਘਾਟਾ ਵੀ ਨਹੀਂ ਹੋਇਆ, ਮੱਛੀ ਪੂਰੀ ਸਹੀ ਸਲਾਮਤ ਲੱਥੀ।
ਆ ਚਲੋ ਕੋਈ ਗੱਲ ਨਹੀਂ, ਉਹ ਜਿਹਾ ਜੇ ਕੋਈ ਪੰਜ ਚਾਰ ਹਜ਼ਾਰ ਅਗਲੇ ਨੂੰ ਰੱਖਣਾ ਹੁੰਦਾ ਰੱਖ ਵੀ ਸਕਦਾ, ਜੇ ਕੁਆਂਟਲ ਖੰਡ ਮੱਛੀ ਡੇਢ ਕੁਆਂਟਲ ਦੇ ਪੈਸੇ ਪਾਊਗਾ। ਬਾਕੀ ਇਹ ਸਾਹ ਵਾਲੀ ਚੀਜ਼ ਆ, ਇਹਦੇ ਵਿੱਚ ਡਰਾਈਵਰ ਬੰਦੇ ਦਾ ਤਾਂ ਕੋਈ ਕਸੂਰ ਨਹੀਂ ਨਾ ਹੈਗਾ।
ਵੀਰ ਜੀ ਮੇਰੀ ਗੱਲ ਸੁਣੋ, ਆਪਾਂ ਇਹਨੂੰ ਭਾਈਬੰਦੀ ਤੌਰ ਤੇ ਇੰਨੀ ਗੱਲ ਕਹੀ ਵੀ ਸੌ ਰੁਪਈਆ ਕਿੱਲੋ ਉੱਥੇ ਮੱਛੀ ਆ, ਭਾੜਾ ਪਾ ਕੇ ਸੌ ਰੁਪਈਆ ਕਿੱਲੋ ਇਹ ਇਲਾਹਾਬਾਦ ਦਿੰਦੇ ਨੇ, ਠੀਕ ਆ।
ਹਾਂਜੀ।
ਮੈਂ ਸੌ ਰੁਪਈਆ ਕਿੱਲੋ ਮੱਛੀ ਆ, ਪੰਦਰਾਂ ਹਜ਼ਾਰ ਦੀ ਡੇਢ ਕੁਇੰਟਲ ਬਣਦੀ ਆ, ਤੇ ਸਾਢੇ ਸੱਤ ਤੂੰ ਘਾਟਾ ਖਾ ਲਾ, ਸਾਢੇ ਸੱਤ ਮੈਂ ਖਾ ਲੈਣਾ, ਪੰਦਰਾਂ ਹਜ਼ਾਰ ਰੁਪਈਆ ਬਣ ਜੂਗਾ।
ਹਾਂ, ਬਸ ਬਸ ਫਿਰ ਤਾਂ ਤੁਸੀਂ ਨਵੇੜੇ ਦਿੱਤਾ ਸੀ ਕੰਮ। ਊਂ ਵੀ ਚਾ ਬਾਈ ਜੀ ਚਾਲੀ ਪੰਜਾਹ ਕਿੱਲੋ ਤਾਂ ਆਮ ਵੀ ਹਰ ਇੱਕ ਚੱਕਰ 'ਚ ਮਰਦੀ ਹੋਣੀ ਆ।
ਆਹ ਮਰਦੀ ਜੇ ਤੇ ਫੇਰ ਮੈਨੂੰ ਦੱਸੋ ਮੈਂ ਕੀ ਗਲਤ ਕਰਨ ਡਿਆ ਜੇ?
ਹੈਂ, ਤੁਸੀਂ ਡੇਢ ਕੁਆਂਟਲ ਆਪਦੇ ਨਾਲ ਆਪਦੇ ਨਾਂ ਨਾ ਨਾ ਲਵੋ ਤੁਸੀਂ, ਦੇਖੋ ਚਾਲੀ ਪੰਜਾਹ ਕਿੱਲੋ ਤਾਂ ਆਮ ਵੀ ਮਰਦੀ ਹੋਊਗੀ।
ਫੇਰ ਜਦੋਂ ਮੈਂ ਇਹਨੂੰ ਉਹ ਤਰ੍ਹਾਂ ਆਉਂਦੀ ਆਉਂਦੀ ਮੱਛੀ ਇਹਦੇ ਪੰਜ ਚੱਕਰ ਲਾਏ ਨੇ ਅਸੀਂ, ਬਾਬੇ ਸ਼ਹੀਦਾਂ ਵਾਲੇ ਨੂੰ ਮੈਂ ਮੰਨਦਾ, ਉਹਦੀ ਓਟ ਆਸਰਾ ਲੈ ਕੇ ਮੈਂ ਤੁਰਦਾ ਰਿਹਾ, ਕਿਤੇ ਰਾਹ 'ਚ ਗੱਡੀ ਨਹੀਂ।
ਹਾਂਜੀ
ਚਲੋ ਹਰ ਬੰਦੇ ਨੂੰ ਲਾਲਚ ਹੁੰਦਾ ਹੈ ਵੀ ਚੱਲ ਯਾਰ ਕੋਈ ਪੈਸੇ ਚਾਰ ਬਣ ਜਾਣਗੇ, ਠੀਕ ਆ।
ਹਾਂਜੀ
ਚਾਰ ਚਾਰ ਦਿਨ ਗੱਡੀ ਚਲਾ ਛੱਡਣੀ ਵੀ ਬਾਊ ਅੱਜ ਨਹੀਂ ਸੁਬਾਹ ਭਰੇਂਗੇ, ਸੁਬਾਹ ਨਹੀਂ ਕੱਲ੍ਹ ਭਰੇਂਗੇ, ਤੇ ਮਤਲਬ ਕਿ ਫੇਰ ਵੀ ਅਸੀਂ ਗੱਡੀ ਭਰ ਕੇ ਆਉਂਦੇ ਰਹੇ ਹਾਂ। ਪਰ ਇਹਨੂੰ ਮੈਨੂੰ ਬੜੇ ਬੰਦਿਆਂ ਨੇ ਆਪਣੇ ਰਾਹ 'ਚ ਕਿਹਾ ਸੀ, ਸਾਡੇ ਹੋਟਲ ਵੀ ਹੈਗੇ ਰਸਤੇ 'ਚ, ਕਲਕੱਤੇ ਲੈ ਆਉਂਦੇ, ਤੇ ਕਦੇ ਕਲਕੱਤੇ ਮੈਂ ਰਹਿੰਦਾ ਆ।
ਹਾਂਜੀ।
ਕੋਈ ਗੱਲਬਾਤ ਕਿਤੇ ਤੁਸੀਂ ਦੱਸ ਦਿਓ ਕੋਈ ਵੀ, ਅਸੀਂ ਉਹਨਾਂ ਦੇ ਨਾਲ ਖਲੋਵਾਂਗੇ, ਨਾ ਖਲੋਵਾਂਗੇ ਤਾਂ ਫੇਰ ਗੱਲ ਕਰਿਓ ਜੇ। ਜਿਸ ਤਰ੍ਹਾਂ ਤੁਸੀਂ ਸਾਡੇ ਨਾਲ ਖਲੋਤੇ ਜੇ, ਅਸੀਂ ਉਹਨਾਂ ਦੇ ਨਾਲ।
ਕਹਾਣੀ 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 ਉਹੀ ਆ ਵੀਰ ਜੀ ਵੀ ਚਲੋ ਠੀਕ ਆ, ਆਪਾਂ ਨੂੰ ਵੀ ਲਾਲਚ ਸੀਗਾ, ਪਰ ਜੇ ਇਹ ਦੋ ਨੰਬਰ ਦੀ ਕਮਾਈ ਕਰ ਰਹੇ ਨੇ, ਦੋ ਨੰਬਰ ਦਾ ਪੈਸਾ ਇਕੱਠਾ ਕਰਕੇ ਡਰਾਈਵਰ ਦਾ ਹੱਕ ਰੱਖਣਗੇ ਜਿਹੜੇ, ਫਿਰ ਉਹ ਉਹ ਕਿੱਥੇ ਮੈਨੂੰ ਤਾਂ ਲੱਗਦਾ ਨਹੀਂ ਵੀ ਇਹਨਾਂ ਨੂੰ ਕੋਈ ਆ ਜਾਊਗੀ।
ਅਸੀਂ ਗੱਡੀ ਵਾਲੇ ਬੰਦੇ ਦੇ ਨਾਲ।
ਪਰ ਜਿੰਨੇ ਇਹ ਕਹਿੰਦੇ ਹੁੰਦੇ ਆ, ਜਿਹੜੀ ਤੁਸੀਂ ਜਾਤ ਬਰਾਦਰੀ ਕਹਿ ਰਹੇ ਹੋ, ਇਹ ਕਦੇ ਬਾਈ ਜੀ ਕਿਸੇ ਦੀ ਨਹੀਂ ਹੋਈ, ਆਪਣੇ ਗੁਰੂ ਸਾਹਿਬਾਂ ਦੇ ਨਹੀਂ ਹੋਏ ਹੈਗੇ, ਠੀਕ ਆ।
ਹਾਂਜੀ ਵੀਰ ਜੀ, ਹੋਏ ਤੇ ਨਹੀਂ ਉਹਨਾਂ ਦੇ, ਪਰ ਅਸੀਂ ਇਹਨਾਂ ਦੇ ਤਰਸ ਕਰ ਰਹੇ ਨੇ ਵੀ ਚੱਲ ਯਾਰ ਕੋਈ ਗੱਲ ਨਹੀਂ, ਇਹਨਾਂ ਦੀ ਵੇਖੀ ਜਾਏ।
ਇਹ ਬੰਦਾ ਇਹ ਬੰਦਾ ਬੰਗਾਲ ਦਾ ਰਹਿਣੇ ਵਾਲਾ ਕਿੱਥੇ ਦਾ ਜੀ ਇਹ ਜਿਹੜਾ ਇਹ?
ਮੈਂ ਮੈਨੂੰ ਭਾਵੇਂ ਇਹ ਵੀਰ ਵੀਰ ਜੀ ਮੁਸਲਮਾਨ ਆ, ਬੰਗਾਲ ਦਾ ਰਹਿਣ ਵਾਲਾ ਆ, ਘਰ ਬਾਰ ਇਹਦਾ ਮੈਂ ਸਾਰਾ ਕੁਝ ਵੇਖਿਆ ਦਾ। ਆਪਾਂ ਜਿੱਦਣ ਆ ਸਿਰਫ।
ਬਸ ਠੀਕ ਆ ਜੀ, ਇਹਨੂੰ ਹੁਣ ਬਸ ਠੀਕ ਆ, ਆਪਾਂ ਵਿੱਚ ਦੇਖੋ ਸਾਰੇ ਨੰਬਰ ਦੇਤੇ ਨੇ, ਠੀਕ ਆ। ਤੇ ਵੀਡੀਓ ਤੁਹਾਡੀ ਘੰਟੇ ਡੇਢ ਘੰਟੇ 'ਚ YouTube ਤੇ ਆ ਜਾਊਗੀ।
ਹਾਂਜੀ
ਇੱਕ ਨੇ ਰਿਕਾਰਡਿੰਗ ਜਿਹੜੀ ਆਪਾਂ ਗੱਲਬਾਤ ਕਰੀ ਹੈ, ਇਹਦੇ ਵਿੱਚ ਕੋਈ ਮੈਂ ਕੱਟ ਨਹੀਂ ਲਾਉਣਾ ਹੈਗਾ, ਸਿਰਫ ਇੱਕਣ ਸਿੱਧੀ ਰਿਕਾਰਡਿੰਗ ਪਾਉਣੀ ਆ।
ਠੀਕ ਆ ਵੀਰ ਜੀ।
ਜੋ ਆਪਣੀ ਸ਼ਬਦ ਬੋਲੇ ਨੇ ਆਪਣੇ ਆਪਾਂ ਨੇ, ਮੈਂ ਤੁਹਾਨੂੰ ਜੋ ਗੱਲਾਂ ਕਰੀਆਂ ਨੇ ਸਾਰੀਆਂ ਵਿੱਚ ਰਿਕਾਰਡ ਨੇ ਜੀ।
ਅਸੀਂ ਵੀਰ ਜੀ ਕੋਈ ਝੂਠ ਨਹੀਂ ਮਾਰਦੇ, ਜਿਹੜੀ ਚੀਜ਼ ਸਹੀ ਆ। ਤੁਹਾਨੂੰ ਪੰਜ ਹਜ਼ਾਰ ਰੁਪਈਆ ਕਿਹਾ ਨਾ
ਨਹੀਂ, ਝੂਠ ਤਾਂ ਝੂਠ ਵਾਲੀ ਤਾਂ ਇਹ 'ਚ ਗੱਲ ਹੀ ਨਹੀਂ ਹੈਗੀ। ਤੁਹਾਨੂੰ ਪੰਜ ਹਜ਼ਾਰ ਦਿੱਤਾ, ਸੱਠ ਹਜ਼ਾਰ ਲੈਣਾ, ਬਾਕੀ ਉਹ ਵੀ ਮੰਨ ਰਿਹਾ। ਉਹਨੂੰ ਮੈਂ ਸੱਠ ਹਜ਼ਾਰ ਇਹ ਕਿਹਾ ਵੀ ਤੁਸੀਂ ਸੱਠ ਹਜ਼ਾਰ ਗੱਡੀ ਦਾ ਇਲਾਹਾਬਾਦ ਵਾਲੀ ਦਾ ਭਾੜਾ ਕਾਹਤੋਂ ਨਹੀਂ ਦਿੰਦੇ? ਉਹ ਕਹਿੰਦਾ ਜੀ ਦੋ ਦਿਨ ਦੇ ਵਿੱਚ ਵਿੱਚ ਦਊਂਗਾ।
ਪਰ ਠੀਕ ਆ ਵੀਰ ਜੀ, ਕੋਈ ਗੱਲ ਨਹੀਂ, ਠੀਕ ਆ।
ਹਾਂਜੀ, ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਮੈਨੂੰ ਫੋਨ ਕਰਿਆ।
ਜਦੋਂ ਉਹ ਵੀ ਨਹੀਂ ਵੀਰ ਜੀ।
ਬਾਕੀ ਜਿੰਨੇ ਜੋਗੇ ਹੋਏ ਆ ਬਾਈ ਨਾਲ ਖੜਾਂਗੇ। ਦੋ ਦਿਨ ਤੱਕ ਜੇ ਤੁਹਾਨੂੰ ਨਾ ਇਹਨੇ ਪੈਸੇ ਪਾਏ ਤਾਂ ਤੁਸੀਂ ਮੈਨੂੰ ਦੁਬਾਰਾ ਕਾਲ ਕਰਿਓ ਤੇ ਮੈਂ ਇਹਨੂੰ ਦੁਬਾਰਾ ਫੋਨ ਜ਼ਰੂਰ ਲਾਉਂਗਾ ਜੀ।
ਹਾਂਜੀ, ਠੀਕ ਆ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਧੰਨਵਾਦ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਠੀਕ।